ਦੱਸਿਓ ਪੰਜਾਬੀਓ, ਨਰਿੰਦਰ ਮੋਦੀ ਦੀ ਕੈਬਨਿਟ ਦੇ ਮੰਤਰੀ ਐਲ ਮੁਰੂਗਨ ਨੇ ਕਿਹੜੇ ਹੜ੍ਹਾਂ ਦਾ ਜਾਂ ਹੜ੍ਹ ਪੀੜਤ ਕਿਸਾਨਾਂ ਨੂੰ ਮਿਲੇ ਅਤੇ ਕਿਹੜਿਆਂ ਦਾ ਦੌਰਾ ਕੀਤਾ? ਸੁੱਕੀਆਂ ਸੜਕਾਂ, ਜਿਨ੍ਹਾਂ ਦੇ ਪੈਰਾਂ ਦੇ ਗਿੱਟੇ ਵੀ ਗਿੱਲੇ ਨਹੀਂ ਹੋਏ, ਉਹ ਪਿੰਡ ਹਰੀਵਾਲ ਨੇੜੇ ਘੁੰਮ ਫਿਰ ਕੇ ਚਲੇ ਗਏ ਤੇ ਬਾਅਦ ਵਿੱਚ ਆਪਣੇ ਵੱਡੇ ਵੱਡੇ ਬਿਆਨ ਲਵਾ ਕੇ ਦਾਅਵਾ ਕਰਨਗੇ ਕਿ ਪੰਜਾਬ ਦੇ ਹੜ੍ਹ ਪੀੜਤਾਂ ਦਾ ਦੌਰਾ ਕੀਤਾ। ਲੋਕਾਂ ਦੀਆਂ ਫਸਲਾਂ ਹੀ ਮਿੱਧੀਆਂ ਹਨ ਉਹਨਾਂ ਦੇ ਨਾਲ ਆਏ ਟੋਲੇ ਨੇ। ਬਾਕੀ ਜੋ ਮੈਂ ਕਹਿੰਦਾ, ਝੂਠ ਨਹੀਂ ਕਹਿੰਦਾ। ਬਾਕੀ ਦੇਖ ਲਓ ਤੁਸੀਂ ਵੀਡੀਓ ਦੇ ਵਿੱਚ ਵੀ ਕਿਸੇ ਵੀ ਸਤਲੁਜ ਦਰਿਆ ਜਾਂ ਕਿਸੇ ਗਰੀਬ ਦੇ ਘਰ ਪਹੁੰਚੇ ਜਿਨ੍ਹਾਂ ਦਾ ਨੁਕਸਾਨ ਹੋਇਆ ਜਾਂ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਬਸ ਘੁੰਮ ਫਿਰ ਕੇ ਚਲੇ ਗਏ, ਜਿਸ ਤਰ੍ਹਾਂ ਰੋਡ ਸ਼ੋਅ ਚੱਲ ਰਿਹਾ ਹੋਵੇ। ਇਹ ਮੰਤਰੀ ਦਾ ਦੌਰਾ ਰੋਡ ਸ਼ੋਅ ਤੋਂ ਵੱਧ ਕੁਝ ਵੀ ਸਾਬਤ ਨਹੀਂ ਹੋਇਆ। ਦੇਖ ਲਓ, ਆਪੇ ਦੇਖ ਲਓ ਵੀਡੀਓ ਤੇ ਹੇਠਾਂ ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਵਿੱਚ ਕਮੈਂਟ ਜ਼ਰੂਰ ਕਰੋ। ਦੇਖੋ ਕੇਂਦਰੀ ਮੰਤਰੀ ਕਿਸ ਤਰ੍ਹਾਂ ਘੁੰਮ ਫਿਰ ਰਹੇ ਹਨ ਅਤੇ ਪਿੰਡਾਂ ਵਿੱਚ ਸੁੱਕੀਆਂ ਗਲੀਆਂ ਵਿੱਚ ਘੁੰਮ ਫਿਰ ਰਹੇ ਹਨ ਤੇ ਉਹਨਾਂ ਦਾ ਕਾਫਲਾ ਵੀ ਨਾਲ ਹੈ, ਉਹਨਾਂ ਦੇ ਪਿੱਛੇ ਜੋ ਸੁਰੱਖਿਆ ਗਾਰਡ ਹੈ ਉਹ ਵੀ ਨਾਲ ਹੈ। ਕਿਸ ਤਰ੍ਹਾਂ ਸੁੱਕੀਆਂ ਗਲੀਆਂ ਵਿੱਚ ਘੁੰਮ ਰਹੇ ਹਨ, ਜਿਸ ਵਿੱਚ ਕੋਈ ਟੋਆ ਨਹੀਂ ਹੈ, ਕੋਈ ਪਾਣੀ ਨਹੀਂ ਖੜ੍ਹਾ। ਝੋਨਾ ਨਾਲ ਹੈ, ਝੋਨਾ ਵੀ ਸੁੱਕਾ ਹੈ ਹੁਣ ਇਹਨਾਂ ਦਿਨਾਂ ਵਿੱਚ। ਦੇਖ ਲਓ ਕਿਹੜੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਮੰਤਰੀ ਸਾਹਿਬ ਨੇ, ਤੁਸੀਂ ਆਪ ਦੇਖ ਲਓ। ਇਹ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਨਹੀਂ, ਇਹ ਤਾਂ ਘੁੰਮਣ ਘੇਰੀ ਹੈ ਇੱਕ, ਜੋ ਲੋਕਾਂ ਨੂੰ ਮੂਰਖ ਬਣਾਉਣ ਲਈ ਘੁੰਮਣ ਘੇਰੀ ਹੈ ਜਿਹੜੀ ਪਾਈ ਜਾ ਰਹੀ ਹੈ। ਤੇ ਨਾਲ ਲੋਕਲ ਨੇਤਾ ਵੀ ਫੋਟੋਆਂ ਖਿਚਾ ਰਹੇ ਹਨ ਉਹਨਾਂ ਦੇ ਨਾਲ। ਦੇਖੋ ਕਿਸ ਤਰ੍ਹਾਂ ਅੱਗੇ ਪਿੱਛੇ ਲੋਕਲ ਨੇਤਾ ਵੀ ਫਿਰ ਰਹੇ ਹਨ, ਕਿਉਂਕਿ ਕੇਂਦਰੀ ਮੰਤਰੀ ਹੈ ਭਰਾਵਾ, ਫਿਰਨਾ ਵੀ ਹੈਗਾ ਤੇ ਕੇਂਦਰੀ ਮੰਤਰੀ ਦੇ ਨਾਲ ਫੋਟੋਆਂ ਵੀ ਕਰਵਾਉਣੀਆਂ, ਕੱਲ੍ਹ ਨੂੰ ਅਖਬਾਰਾਂ ਵਿੱਚ ਲੋਕਾਂ ਦੇ ਨਾਲ ਗੱਲਬਾਤ ਵੀ ਕਰਨੀ ਤੇ ਦੱਸਣਾ ਵੀ ਹੈ ਅਸੀਂ ਦੌਰਾ ਕੀਤਾ। ਪਰ ਸੁੱਕੀਆਂ ਸੜਕਾਂ ਵਿੱਚ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੁੱਕੀਆਂ ਸੜਕਾਂ, ਗਿੱਟੇ ਵੀ ਗਿੱਲੇ ਨਹੀਂ ਹੋਏ, ਜੁੱਤੀ ਵੀ ਗਿੱਲੀ ਨਹੀਂ ਹੋਈ। ਇਸ ਤਰ੍ਹਾਂ ਮੰਤਰੀ ਸਾਹਿਬ ਜਿਹੜੇ ਕੇਂਦਰੀ ਮੰਤਰੀ ਹੈ ਆ ਰਹੇ ਹਨ। ਦੇਖ ਲਓ, ਦੇਖ ਲਓ, ਦੇਖ ਲਓ ਵੀਡੀਓ ਤੇ ਕਰਿਓ ਕਮੈਂਟ। ਦੱਸਿਓ ਪੰਜਾਬੀਓ, ਨਰਿੰਦਰ ਮੋਦੀ ਦੀ ਕੈਬਨਿਟ ਦੇ ਮੰਤਰੀ ਐਲ ਮੁਰੂਗਨ ਨੇ ਕਿਹੜੇ ਹੜ੍ਹਾਂ ਦਾ ਜਾਂ ਹੜ੍ਹ ਪੀੜਤ ਕਿਸਾਨਾਂ ਨੂੰ ਮਿਲੇ ਅਤੇ ਕਿਹੜਿਆਂ ਦਾ ਦੌਰਾ ਕੀਤਾ? ਸੁੱਕੀਆਂ ਸੜਕਾਂ, ਜਿਨ੍ਹਾਂ ਦੇ